ਇੱਕ ਬਾਈ ਜੀ, ਮੰਨ ਕੇ ਚੱਲੋ ਵੀ ਸਾਡੀ ਦਿਲੋਂ ਹੀ ਇੱਛਾ ਸੀਗੀ ਵੀ ਸਰਦੂਲਗੜ੍ਹ ਦੇ ਵਿੱਚ ਆਈਫੋਨ ਅਸੀਂ ਮੈਪਿੰਗ ਵਾਲਾ ਲੈ ਕੇ ਆਉਣਾ, ਤੇ ਬਾਬੇ ਦੀ ਕਿਰਪਾ ਬਾਈ ਜੀ ਇਹੋ ਜੀ ਰਹੀ ਹੈ ਤੇ ਵੀ ਸਾਡੇ ਕੋਲੇ ਮੈਪਿੰਗ ਵਾਲਾ ਆਈਫੋਨ ਮਿਲਦਾ ਬਾਈ। ਹੈਵੀ ਡਿਊਟੀ ਦੇ ਵਿੱਚ ਬਾਈ ਜੀ, ਜਿਵੇਂ ਲੋਇਡ ਕੰਪਨੀ ਦਾ ਹੈਵੀ ਡਿਊਟੀ ਹੈ, ਇੱਕ ਤਾਂ ਤੁਹਾਨੂੰ ਇੰਸਟਾਲੇਸ਼ਨ ਫ੍ਰੀ ਮਿਲੂ ਬਾਈ ਜੀ।
ਹੂੰ ਠੀਕ ਹੈ।
ਜਿਹੜੇ ਬੰਦੇ ਆਉਣਗੇ, ਕੰਪਨੀ ਦੇ ਆਉਣਗੇ, ਫ੍ਰੀ ਹੋਊ।
ਜਿਵੇਂ ਹੁਣ ਆ ਏਸੀਆਂ ਦੀ ਡਿਸਪਲੇ ਲੱਗੀ ਆ ਬਾਈ, ਏਸੀਆਂ ਦੇ ਉੱਤੇ ਵੀ ਕਿਸੇ ਤਰ੍ਹਾਂ ਦਾ ਕੋਈ ਆਫਰ ਹੈਗੇ ਨੇ?
ਹਾਂਜੀ ਬਾਈ। ਹਾਂਜੀ ਬਾਈ ਜੀ, ਜਿਵੇਂ ਹਾਂ, ਬਾਕੀ ਬਾਈ ਜੀ ਗੱਲ ਰਹੇਗੀ, ਜਿਹੜਾ ਵੀ ਬੰਦਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਠੀਕ ਹੈ ਜੀ, ਉਹਨੂੰ ਐਕਸਟਰਾ ਆਫਰ ਦਿੱਤੀ ਜਾਊਗੀ।
ਲਓ, ਆਹ ਵਾਲਾ ਹੈਗਾ।
ਆਪਣੇ ਕੋਲੇ ਬਾਈ ਜੀ ਗੋਦਰੇਜ ਕੰਪਨੀ ਦਾ ਹੈ।
ਠੀਕ ਹੈ।
ਠੀਕ ਹੈ ਨਾ ਜੀ, ਸਾਰਾ ਜੈਨੂਨ ਹੋਊਗਾ, ਪੱਕਾ ਬਿੱਲ ਮਿਲੂਗਾ ਜੀ।
ਠੀਕ ਹੈ।
ਠੀਕ ਹੈ ਜੀ, ਇਹਦੇ ਨਾਲ ਕੀ ਹੈ, ਕੰਪਨੀ ਦੀ ਤਿੰਨ ਸਾਲ ਦੀ ਵਾਰੰਟੀ ਹੈ ਜੀ।
ਇਹ ਇਹ ਬਾਡੀ ਕਾਦੀ ਹੁੰਦੀ ਹੈ ਬਾਈ ਇਹ ਸਾਰੀ?
ਪਲਾਸਟਿਕ ਦੀ ਬੋਡੀ ਹੁੰਦੀ ਹੈ ਬਾਈ ਜੀ, ਭਾਵੇਂ ਦੀ ਬੰਦਾ ਉੱਤੇ ਚੜਾ ਲਓ, ਟੁੱਟਦੀ ਨਹੀਂ।
ਠੀਕ ਹੈ।
ਨਾਲੇ ਉਹ ਤੇ ਈਐਮਆਈ ਬਣ ਜੂਗੀ ਤੇ ਨਾਲੇ ਤੁਹਾਨੂੰ ਤਿੰਨ ਹਜ਼ਾਰ ਕੈਸ਼ ਬੈਕ ਮਿਲੂਗਾ।
ਠੀਕ।
ਕੰਪਨੀ ਦੀ ਪਾਲਿਸੀ ਇਹ ਹੈ ਬਾਈ ਜੀ, ਜਿਵੇਂ ਬੰਦ ਡੱਬਾ ਲੈ ਕੇ ਜਾਓਗੇ, ਠੀਕ ਹੈ, ਉਵੇਂ ਤੁਸੀਂ ਘਰੇ ਲੈ ਜਾ ਕੇ ਰੱਖ ਦਿਓ, ਖੋਲਣੀ ਨਹੀਂ ਹੈਗੀ, ਬ੍ਰੇਕੇਜ ਨਿਕਲੂ, ਸਭ ਕੰਪਨੀ ਦਾ ਨਿਕਲੂਗਾ ਬਾਈ।
ਠੀਕ ਹੈ,
ਗੋਦਰੇਜ ਕੰਪਨੀ ਦੇ ਫਰਿੱਜ ਨੇ ਬਾਈ ਜੀ, ਦਸ ਸਾਲ ਦੀ ਕੰਪਰੈਸ਼ਰ ਦੀ ਇਹਨਾਂ ਦੀ ਵਾਰੰਟੀ ਹੈ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸੋ ਅੱਜ ਜਿਹੜੀ ਦੁਕਾਨ ਤੇ ਤੁਹਾਨੂੰ ਲੈ ਕੇ ਆਏ ਆ, ਗਰਮੀਆਂ ਦੀ ਹਰੇਕ ਆਈਟਮ ਇੱਥੇ ਮਿਲਣ ਜਾ ਰਹੀ ਆ। ਚਾਹੇ ਤੁਸੀਂ ਏਸੀ ਲੈਣੇ ਆ, ਫਰਿੱਜ ਲੈਣੇ ਆ, ਕੂਲਰ ਲੈਣੇ ਆ ਤੇ ਮੋਬਾਈਲਾਂ ਦੀ ਹਰ ਤਰ੍ਹਾਂ ਦੀ ਅਸੈਸਰੀ। ਆਪਾਂ ਖੜੇ ਆ ਗਰਗ ਕਮਿਊਨੀਕੇਸ਼ਨ ਸਰਦੂਲਗੜ੍ਹ। ਲੋਕੇਸ਼ਨ ਆ ਜਿਹੜੀ ਇਹਨਾਂ ਦੀ ਹਸਪਤਾਲ ਵਾਲੀ ਰੋਡ, ਬਿਸਕੁਟ ਵਾਲੀ ਗਲੀ ਦੇ ਸਾਹਮਣੇ ਆਪੋਜ਼ਿਟ। ਤੇ ਆਜੋ ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ ਵੀ ਬਾਈਆਂ ਦੇ ਕੋਲੇ ਕੀ ਕੁਝ ਮਿਲਦਾ ਤੇ ਕੀ ਕੁਝ ਆਫਰ ਚੱਲਦੇ ਆ। ਸੋ ਬਾਈ ਦਾ ਜਿਹੜਾ ਸਟੋਰ ਆ ਕਾਫੀ ਵੱਡਾ। ਸੋ ਬਾਈ ਵਰਗੇ ਦੇਖ ਸਕਦੇ ਹੋ ਦੁਕਾਨ ਤੇ ਰਸ਼ ਵੀ ਹੈਗਾ। ਹੋਰ ਬਾਈ ਹਨੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ?
ਵਾਹ ਵਧੀਆ ਬਾਈ ਵਧੀਆ, ਹੋਰ ਘਰ ਪਰਿਵਾਰ ਠੀਕ ਠਾਕ ਹੈ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ। ਲਓ ਜੀ, ਡਿਸਪਲੇ ਦੇਖ ਸਕਦੇ ਹੋ ਤੁਸੀਂ, ਹਰ ਤਰ੍ਹਾਂ ਦਾ ਤੁਹਾਨੂੰ ਏਸੀ ਮਿਲੂਗਾ, ਰੈਫਰੀਜਰੇਟਰ ਮਿਲਣਗੇ, ਕੂਲਰ ਮਿਲਣਗੇ ਤੇ ਹਰ ਤਰ੍ਹਾਂ ਦੀ ਮੋਬਾਈਲ ਦੀ ਅਸੈਸਰੀ ਮਿਲਣੀ ਆ, ਹਰ ਤਰ੍ਹਾਂ ਦਾ ਫੋਨ ਮਿਲਣਾ। ਬਾਈ ਕੀ ਕੁਝ ਆਫਰ ਆ ਤੇ ਆਪਣੇ ਕੋਲੇ ਕੀ ਕੀ ਆਈਟਮਾਂ ਹੈਗੀਆਂ?
ਬਾਈ ਜੀ ਮੰਨ ਕੇ ਚੱਲੋ ਹੁਣ ਆਪਾਂ ਨਵਾਂ ਕੰਮ ਸਟਾਰਟ ਕੀਤਾ ਤੇ ਉਹਦੇ ਵਿੱਚ ਹੈਗਾ ਆਪਣੇ ਕੋਲੇ ਏਸੀ ਮਿਲੂਗਾ ਜੀ, ਫਰਿੱਜ ਮਿਲੂਗਾ ਜੀ, ਠੀਕ ਹੈ ਜੀ, ਕੂਲਰ ਮਿਲੂਗਾ ਜੀ ਵਧੀਆ ਕੰਪਨੀ ਦਾ, ਤੇ ਆਪਣੇ ਕੋਲੇ ਇਨਵਰਟਰ ਬੈਟਰ ਆਊਗਾ ਐਮਰੋਨ ਕੰਪਨੀ ਦਾ ਜੀ, ਠੀਕ ਹੈ ਜੀ, ਤੇ ਕੰਪਨੀ ਦੀ ਐਮਆਈ ਦੀ ਐਲਈਡੀ ਮਿਲਣੀ ਹੈ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ। ਜਿਵੇਂ ਹੁਣ ਆ ਏਸੀਆਂ ਦੀ ਡਿਸਪਲੇ ਲੱਗੀ ਆ ਬਾਈ, ਏਸੀਆਂ ਦੇ ਉੱਤੇ ਵੀ ਕਿਸੇ ਤਰ੍ਹਾਂ ਦਾ ਕੋਈ ਆਫਰ ਹੈਗੇ ਨੇ?
ਹਾਂਜੀ ਬਾਈ। ਹਾਂਜੀ ਬਾਈ ਜੀ, ਜਿਵੇਂ ਮੰਨ ਕੇ ਚੱਲੋ ਅੱਜ ਕੱਲ ਆਪਣੇ ਪੰਜਾਬ ਦੇ ਵਿੱਚ ਮੋਸਟਲੀ ਕੀ ਗੱਲ ਹੁੰਦੀ ਹੈ ਵੀ ਕਮਰੇ ਵੱਡੇ ਹੁੰਦੇ ਨੇ, ਪੰਦਰਾਂ ਬਾਈ ਪੰਦਰਾਂ ਹੋ ਗਿਆ, ਪੰਦਰਾਂ ਬਾਈ ਅਠਾਰਾਂ ਹੋ ਗਿਆ, ਉੱਥੇ ਮੰਨ ਕੇ ਚੱਲੋ ਹੈਵੀ ਡਿਊਟੀ ਕੰਮ ਕਰੂਗਾ ਬਾਈ, ਉੱਥੇ ਛੋਟੇ ਰੂਮ ਦੇ ਵਿੱਚ ਛੋਟਾ ਕੰਮ ਕਰੂਗਾ।
ਹਾਂ ਬਿਲਕੁਲ। ਹਾਂਜੀ ਹਾਂ। ਠੀਕ ਹੈ। ਸਹੀ ਹੈ।
ਹੈਵੀ ਡਿਊਟੀ ਦੇ ਵਿੱਚ ਬਾਈ ਜੀ, ਜਿਵੇਂ ਲੋਇਡ ਕੰਪਨੀ ਦਾ ਹੈਵੀ ਡਿਊਟੀ ਹੈ, ਇੱਕ ਤਾਂ ਤੁਹਾਨੂੰ ਇੰਸਟਾਲੇਸ਼ਨ ਫ੍ਰੀ ਮਿਲੂ ਬਾਈ ਜੀ।
ਹੂੰ ਠੀਕ ਹੈ।
ਜਿਹੜੇ ਬੰਦੇ ਆਉਣਗੇ, ਕੰਪਨੀ ਦੇ ਆਉਣਗੇ, ਫ੍ਰੀ ਹੋਊਗੀ, ਕੋਈ ਕਾਸਟ ਨਹੀਂ।
ਮਤਲਬ ਫਿਟਿੰਗ ਫਿਟਿੰਗ ਉਹਨਾਂ ਨੇ ਕਰਨੀ ਆ।
ਫਿਟਿੰਗ ਬਾਈ ਓਕੇ ਆ, ਉਹਨਾਂ ਨੇ ਕਰਨੀ ਆ ਸਾਰੀ, ਠੀਕ ਹੈ ਨਾ ਜੀ।
ਠੀਕ ਹੈ।
ਤੇ ਬਾਕੀ ਗੱਲ ਰਹਿ ਗਈ ਬਾਈ ਜੀ, ਜਿਵੇਂ ਤੁਸੀਂ ਕਿਹਾ ਸੀ ਆਫਰ ਵਾਲੀ ਗੱਲ ਰਹੀ, ਹੁਣ ਉਹਦੇ ਤੇ ਪੀਐਨਬੀ ਕ੍ਰੈਡਿਟ ਕਾਰਡ ਆਊਗਾ ਜੀ, ਐਸਬੀਆਈ ਕ੍ਰੈਡਿਟ ਕਾਰਡ ਆਊਗਾ, ਨਾਲੇ ਉਹ ਤੇ ਈਐਮਆਈ ਬਣ ਜੂਗੀ ਤੇ ਨਾਲੇ ਤੁਹਾਨੂੰ ਤਿੰਨ ਹਜ਼ਾਰ ਕੈਸ਼ ਬੈਕ ਮਿਲੂਗਾ।
ਹੂੰ ਹਾਂਜੀ। ਠੀਕ ਹੈ। ਠੀਕ ਹੈ, ਮੰਨ ਲਓ ਵੀ ਇਹ ਇਹ ਆਫਰ ਇਹਦੇ ਤੇ ਰਹਿਣਗੇ।
ਹਾਂਜੀ ਬਾਈ।
ਜਿਵੇਂ ਆਹ ਫਰਿੱਜਾਂ ਦੀ ਡਿਸਪਲੇ ਲੱਗੀ ਆ।
ਹਾਂਜੀ ਬਾਈ।
ਤੇ ਇਹ ਸਾਰੇ ਗੋਦਰੇਜ ਦੇ ਬਾਈ ਫਰਿੱਜ?
ਹਾਂਜੀ ਬਾਈ, ਗੋਦਰੇਜ ਕੰਪਨੀ ਦੇ ਫਰਿੱਜ ਨੇ ਬਾਈ ਜੀ, ਦਸ ਸਾਲ ਦੀ ਕੰਪਰੈਸ਼ਰ ਦੀ ਇਹਨਾਂ ਦੀ ਵਾਰੰਟੀ ਹੈ ਬਾਈ।
ਠੀਕ ਹੈ, ਉਹ ਜਿਹੜੀ ਕੰਪਨੀ ਵੱਲੋਂ ਮਿਲਣੀ ਆ ਉਹ ਕਸਟਮਰ ਨੂੰ ਮਿਲਣੀ ਮਿਲਣੀ।
ਬਿਲਕੁਲ ਬਾਈ ਜੀ ਬਿਲਕੁਲ, ਇੱਥੇ ਕਲੀਅਰ ਕੱਟ ਹੀ ਹੋਊਗਾ ਆਪਣਾ, ਕੋਈ ਲੁੱਕ ਲਪੇਟ ਵਾਲਾ ਕੰਮ ਨਹੀਂ ਆਉਣਾ ਬਾਈ।
ਠੀਕ ਆ, ਤੇ ਜਿਵੇਂ ਆ ਕੂਲਰ ਪਿਆ ਬਈ, ਇਹ ਕਿਹੜੇ ਕੰਪਨੀ ਦੇ ਨੇ?
ਹਾਂ। ਕੂਲਰ ਬਾਈ ਜੀ ਗੋਲਡਨ ਕੰਪਨੀ ਦਾ, ਕੀ ਕਹਿੰਦੇ ਇਹਨਾਂ ਨੇ ਨਵਾਂ ਬ੍ਰਾਂਡ ਸਟਾਰਟ ਕੀਤਾ ਹੈ।
ਠੀਕ ਹੈ।
ਠੀਕ ਹੈ ਨਾ ਜੀ, ਡਬਲ ਮੋਟਰ ਹਰ ਤਰ੍ਹਾਂ ਦਾ ਮਿਲੂਗਾ ਬਾਈ ਜੀ।
ਹਰ ਤਰ੍ਹਾਂ ਦਾ ਸਾਈਜ਼ ਅਵੇਲੇਬਲ ਹੋਊਗਾ?
ਆਪਣੇ ਜਿਵੇਂ ਮੰਨ ਕੇ ਚੱਲੋ ਜ਼ਿਆਦਾਤਰ ਥਾਰ ਕੂਲਰ ਚੱਲੀ ਜਾਂਦਾ ਬਾਈ ਜੀ।
ਹਾਂ, ਇਹਦੀ ਬਹੁਤ ਡਿਮਾਂਡ ਆ ਜਿਹੜੇ ਥਾਰ ਕੂਲਰ ਆਏ ਆ।
ਹਾਂ। ਥਾਰ ਕੂਲਰ ਬਾਈ ਜੀ ਆਟੋਮੈਟਿਕ ਸਵਿੰਗ ਵਾਲਾ ਹੈਗਾ, ਵਧੀਆ ਚੱਲ ਰਿਹਾ ਇਸ ਟਾਈਮ ਅੱਜ ਦੇ
ਠੀਕ ਹੈ, ਇਹ ਇਹ ਬਾਡੀ ਕਾਦੀ ਹੁੰਦੀ ਹੈ ਬਾਈ ਇਹ?
ਪਲਾਸਟਿਕ ਦੀ ਬੋਡੀ ਹੁੰਦੀ ਆ ਬਾਈ ਜੀ, ਭਾਵੇਂ ਦੀ ਬੰਦਾ ਉੱਤੇ ਚੜਾ ਲਓ, ਟੁੱਟਦੀ ਨਹੀਂ ਹੈਗੀ।
ਠੀਕ ਆ, ਮੰਨ ਲਓ ਸੋਲਿਡ ਚੀਜ਼ ਆ ਪੂਰੀ।
ਸੋਲਿਡ ਚੀਜ਼ ਆ ਬਾਈ ਜੀ।
ਆਹ ਦੂਸਰੇ ਆ ਗਏ, ਦੂਸਰੀ ਮੈਟਲ ਦੇ ਵਿੱਚ।
ਹਾਂਜੀ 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 ਬਾਈ।
ਠੀਕ ਆ ਬਾਈ, ਇਸ ਤਰ੍ਹਾਂ ਸਾਰੀ ਵੈਰਾਈਟੀ ਆ ਹਰ ਤਰ੍ਹਾਂ ਦੇ ਤੁਹਾਨੂੰ, ਜਿਵੇਂ ਛੋਟੀ ਤੋਂ ਛੋਟੀ ਚੀਜ਼ ਕੈਂਪਰ ਤੋਂ ਲੈ ਕੇ ਜੂਸਰ, ਮਿਕਸੀ, ਐਲਸੀਡੀ ਵਗੈਰਾ ਸਾਰੀ ਕੰਪਨੀਆਂ ਦੇ ਅਵੇਲੇਬਲ ਬਾਈ।
ਹਾਂਜੀ। ਹਾਂਜੀ ਹਾਂਜੀ ਬਾਈ ਜੀ, ਬਾਕੀ ਆਪਾਂ ਬਾਈ ਜਿਹੜਾ ਕੰਮ ਕਰਨਾ ਹੈ ਬ੍ਰਾਂਡ ਦੇ ਨਾਲ ਹੀ ਕਰਨਾ ਹੈ।
ਬਿਲਕੁਲ ਬਾਈ,
ਕੰਪਨੀ ਦੀ ਇੱਕ ਇਹ ਆ ਬਾਈ ਜੀ ਖਾਸੀਅਤ ਤੁਹਾਨੂੰ ਮੈਂ ਦੱਸ ਦਿਆਂ, ਐਮਆਈ ਦੀ ਐਲਈਡੀ ਹੈ ਜੀ।
ਹਾਂਜੀ।
ਠੀਕ ਹੈ ਜੀ, ਗੂਗਲ ਟੀਵੀ ਸਾਰਾ ਕੁਝ ਓਕੇ ਹੋਊਗਾ ਜੀ। ਕੰਪਨੀ ਦੀ ਪਾਲਿਸੀ ਇਹ ਹੈ ਬਾਈ ਜੀ, ਜਿਵੇਂ ਬੰਦ ਡੱਬਾ ਲੈ ਕੇ ਜਾਓਗੇ, ਠੀਕ ਹੈ, ਉਵੇਂ ਤੁਸੀਂ ਘਰੇ ਲੈ ਜਾ ਕੇ ਰੱਖ ਦਿਓ, ਖੋਲਣੀ ਨਹੀਂ ਹੈਗੀ, ਬ੍ਰੇਕੇਜ ਨਿਕਲੂ, ਸਭ ਕੰਪਨੀ ਦਾ ਨਿਕਲੂਗਾ।
ਠੀਕ ਹੈ, ਮੰਨ ਲਓ ਸਾਰਾ ਕੰਪਨੀ ਦਾ ਹੋਊਗਾ।
ਸਾਰਾ ਕੁਝ ਕੰਪਨੀ ਦਾ ਹੋਊਗਾ ਬਾਈ ਜੀ, ਤੁਹਾਨੂੰ ਇੱਕ ਵੀ ਪੈਸੇ ਦੀ ਦਿੱਕਤ ਨਹੀਂ ਆਊਗੀ।
ਠੀਕ ਹੈ ਬਾਈ।
ਹਾਂਜੀ ਬਾਈ।
ਦੇਖ ਸਕਦੇ ਹੋ ਬਾਈ, ਹਰ ਤਰ੍ਹਾਂ ਦੀ ਡਿਸਪਲੇ ਲੱਗੀ ਹੋਈ ਆ ਤੇ ਅ, ਜਿਹੜੇ ਕੂਲਰ ਆ ਗਏ, ਐਲਸੀਡੀ ਆ ਗਈਆਂ, ਇੱਧਰ ਏਸੀਆਂ ਦੀ ਡਿਸਪਲੇ ਲੱਗੀ ਹੋਈ ਆ। ਇਸ ਤੋਂ ਬਿਨਾਂ ਸਟਾਕ ਬਾਈਆਂ ਕੋਲੇ ਬਹੁਤ ਆ, ਕਿਉਂਕਿ ਜਿਹੜੇ ਹਿਸਾਬ ਨਾਲ ਡਿਮਾਂਡ ਵੱਧ ਰਹੀ ਹੈ ਏਸੀਆਂ ਦੀ, ਤਾਂ ਪਿੱਛੇ ਸਾਰਾ ਕੁ ਜਿੱਥੇ ਸਟਾਕ ਏਸੀ ਅਵੇਲੇਬਲ ਮਿਲੂਗਾ ਹਰ ਤਰ੍ਹਾਂ ਦੇ ਸਾਈਜ਼ ਦੇ ਵਿੱਚ, ਹਰ ਤਰ੍ਹਾਂ ਦੀ ਕਪੈਸਿਟੀ ਦੇ ਵਿੱਚ। ਸੋ ਇੱਧਰ ਬਾਈਆਂ ਦਾ ਹੈਗਾ ਮੋਬਾਈਲ ਦਾ। ਮੋਬਾਈਲ ਦੇ ਉੱਤੇ ਬਾਈ ਕੀ ਕੁਝ ਆਫਰ ਆ ਤੇ ਕਿਹੜੀ ਕਿਹੜੀ ਕੰਪਨੀ ਦੇ ਆਪਾਂ ਨੂੰ ਫੋਨ ਮਿਲ ਜਾਣਗੇ?
ਬਾਈ ਜੀ ਆਪਾਂ ਨੂੰ ਮੰਨ ਕੇ ਚੱਲੋ ਇੱਕ ਤਾਂ ਸੈਮਸੰਗ ਹੈ ਜੀ, ਇੱਕ ਆਈਫੋਨ ਹੈ ਜੀ, ਓਪੋ ਹੈ, ਵੀਵੋ ਹੈ, ਐਮਆਈ ਹੈ ਜੀ।
ਹਾਂਜੀ, ਠੀਕ ਹੈ, ਮੰਨ ਲਓ ਹਰ ਤਰ੍ਹਾਂ ਦੇ ਜਿਹੜਾ ਬ੍ਰਾਂਡ ਚੱਲਦਾ ਅਗਲੇ ਨੂੰ ਰੇਟ ਦੇ ਮੁਤਾਬਕ ਹਨਾ, ਜਿਹੜੀ ਅਗਲੇ ਦੀ ਡਿਮਾਂਡ ਹੋਊਗੀ।
ਹਰ ਤਰ੍ਹਾਂ- ਹਾਂਜੀ ਬਾਈ ਜੀ। ਬਿਲਕੁਲ ਬਾਈ ਜੀ, ਬਿਲਕੁਲ ਬਾਈ ਜੀ।
ਤੇ ਆਈਫੋਨ ਤੇ ਕੋਈ ਕੀ ਆਫਰ ਨੇ ਬਾਈ?
ਆਈਫੋਨ ਬਾਈ ਜੀ ਮੰਨ ਕੇ ਚੱਲੋ ਐਸਬੀਆਈ ਦਾ ਕ੍ਰੈਡਿਟ ਕਾਰਡ ਲਿਆਉਂਗੇ ਜੀ, ਠੀਕ ਹੈ ਜੀ, ਉਹ ਤੇ ਤਿੰਨ ਛੇ ਨੌਂ ਮਹੀਨੇ ਦੀਆਂ ਕਿਸ਼ਤਾਂ ਕਰਾਓ ਜੀ।
ਹਾਂਜੀ, ਠੀਕ ਹੈ।
ਤੇ ਜਿਹੜਾ ਆਫਰ ਹੋਊਗਾ, ਜਿਵੇਂ ਮੰਨ ਕੇ ਚੱਲੋ ਤਿੰਨ ਹਜ਼ਾਰ ਚਾਰ ਹਜ਼ਾਰ ਆਊਗਾ, ਉਹ ਜੇ ਤੁਸੀਂ ਈਐਮਆਈ ਵੀ ਨਹੀਂ ਬਣਾਉਣੀ, ਠੀਕ ਹੈ ਨਾ ਬਾਈ, ਤਾਂ ਵੀ ਤੁਹਾਨੂੰ ਕੈਸ਼ਬੈਕ ਦੇਵਾਂਗੇ ਬਾਈ।
ਹਾਂਜੀ, ਹਾਂ, ਠੀਕ ਹੈ।
ਹਾਂ, ਬਾਕੀ ਬਾਈ ਜੀ ਗੱਲ ਰਹੇਗੀ, ਜਿਹੜਾ ਵੀ ਬੰਦਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਠੀਕ ਹੈ ਜੀ, ਉਹਨੂੰ ਐਕਸਟਰਾ ਆਫਰ ਦਿੱਤੀ ਜਾਊਗੀ।
ਲਓ ਬਾਈ ਜੀ, ਗੱਲ ਨੋਟ ਕਰ ਲਓ, ਜਿਨ੍ਹਾਂ ਨੇ ਫੋਨ ਲੈਣੇ ਆ ਵੀਡੀਓ ਸ਼ੇਅਰ ਕਰਕੇ ਬਾਈ ਕੋਲੇ ਆ ਜਿਓ, ਸਕਰੀਨਸ਼ਾਟ ਦਿਖਾ ਦਿਓ, ਤਾਂ ਜਿਹਨੇ ਆਫਰ ਲੈਣਾ ਬਾਈ ਤੋਂ ਫੋਨ ਦੇ ਉੱਤੇ ਆਫਰ ਬਾਈ ਆਪਣੇ ਵੱਲੋਂ ਦੇਊਗਾ। ਤੇ ਹੋਰ ਬਾਈ ਜਿਵੇਂ ਕੋਈ ਸੈਕੰਡ ਹੈਂਡ ਫੋਨ ਕਿਸੇ ਵੀ ਤਰ੍ਹਾਂ ਦੇ, ਉਹ ਵੀ ਮਿਲ ਜਾਣਗੇ?
ਬਾਈ ਜੀ ਬੇਫਿਕਰ ਹੋ ਕੇ ਜਮਾ ਜੈਨੂਨ ਪੀਸ ਮਿਲੂਗਾ, ਜਿਹੜੀ ਗੱਲ ਤੁਹਾਨੂੰ ਕਹਿਤੀ ਗੱਲ 'ਚ ਫਰਕ ਆਵੇ ਤਾਂ ਆਪਾਂ ਜ਼ਿੰਮੇਵਾਰ ਆ ਬਾਈ।
ਸਹੀ ਆ ਬਾਈ, ਕਿਉਂਕਿ ਪੁਰਾਣੇ ਫੋਨਾਂ ਦੇ ਵਿੱਚ ਅਕਸਰ ਦੇਖਿਆ ਗਿਆ ਵੀ ਬਹੁਤ ਜ਼ਿਆਦਾ ਕਈ ਵਾਰ ਓਹਲਾ ਹੁੰਦਾ, ਕਸਟਮਰ ਨੇ ਪੈਸੇ ਲਾਉਣੇ ਹੁੰਦੇ ਆ, ਪਰ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੀ ਇਸ ਚੀਜ਼ ਦੀ ਵੀ ਜ਼ਿੰਮੇਵਾਰੀ ਹੋਊ, ਜਿਹੜੀ ਚੀਜ਼ ਕਹਿ ਕੇ ਵੇਚੋਗੇ ਤਾਂ ਉਹ ਨਿਕਲੂਗੀ ਵਿੱਚ।
ਜੀ ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਾਈ ਜੀ। ਬਾਕੀ ਸਾਨੂੰ ਬਾਈ ਜੀ ਸੱਤ ਤੋਂ ਅੱਠ ਸਾਲ ਹੋ ਗਏ ਬਾਈ ਜੀ ਕੰਮ ਕਰਦੇ ਨੂੰ, ਅੱਜ ਤੱਕ ਬਾਬੇ ਦੀ ਕਿਰਪਾ ਨਾਲ ਬਾਈ ਜੀ ਸੈਕਿੰਡ ਹੈਂਡ ਦੇ ਵਿੱਚ ਵੀ ਆਲਾ ਕਸਟਮਰ ਕਹਿੰਦਾ ਸੈਕਿੰਡ ਹੈਂਡ ਲੈਣਾ ਤਾਂ ਗਰਗ ਕਮਿਊਨੀਕੇਸ਼ਨ ਸਰਦੂਲਗੜ੍ਹ ਤੇ ਜਾਓ ਬਾਈ।
ਵਿਸ਼ਵਾਸ ਬਣਿਆ ਹੋਇਆ ਬਾਈ ਕਸਟਮਰ ਦਾ।
ਬਿਲਕੁਲ ਬਾਈ ਜੀ, ਬਿਲਕੁਲ ਬਾਈ ਜੀ।
ਠੀਕ, ਆਪਣੇ ਆਈਫੋਨ ਵਾਲੀ ਮੈਪਿੰਗ ਵਾਲੀ ਦੱਸ ਰਹੇ ਸੀ।
ਹਾਂਜੀ ਬਾਈ, ਇੱਕ ਬਾਈ ਜੀ ਮੰਨ ਕੇ ਚੱਲੋ ਵੀ ਸਾਡੀ ਦਿਲੋਂ ਹੀ ਇੱਛਾ ਸੀਗੀ ਵੀ ਸਰਦੂਲਗੜ੍ਹ ਦੇ ਵਿੱਚ ਆਈਫੋਨ ਅਸੀਂ ਮੈਪਿੰਗ ਵਾਲਾ ਲੈ ਕੇ ਆਉਣਾ, ਤੇ ਬਾਬੇ ਦੀ ਕਿਰਪਾ ਬਾਈ ਜੀ ਇਹੋ ਜਿਹੀ ਰਹੀ ਹੈ ਤੇ ਵੀ ਸਾਡੇ ਕੋਲੇ ਮੈਪਿੰਗ ਵਾਲਾ ਆਈਫੋਨ ਮਿਲਦਾ ਬਾਈ ਜੀ, ਜਿਹਦੇ ਤੇ ਮੰਨ ਕੇ ਚੱਲੋ ਬਜਾਜ ਕਾ ਬਜਾਜ ਕਾਰਡ ਮਿਲੂਗਾ, ਠੀਕ ਹੈ ਜੀ, ਟੀ ਵੀ ਐਸ ਕਾਰਡ ਤੇ ਅਵੇਲੇਬਲ ਹੋ ਜੂਗਾ ਜੀ ਜਾਂ ਬਹੁਤ ਜਲਦ। ਤੇ ਜਿਹੜਾ ਸਾਡੇ ਕੋਲੇ ਮੌਕੇ ਤੇ ਚੱਲ ਰਿਹਾ ਬਜਾਜ ਕਾਰਡ ਤੇ ਬਾਰਾਂ ਜ਼ੀਰੋ ਅਠਾਰਾਂ ਜ਼ੀਰੋ ਚੌਵੀ ਜ਼ੀਰੋ, ਜਿਹੜਾ ਕਿ ਬਾਈ ਜੀ ਅੱਜ ਅੱਜ ਦੇ ਟਾਈਮ ਤੇ ਆਪਾਂ ਨੂੰ ਵੱਡੇ ਸ਼ਹਿਰਾਂ 'ਚ ਜਾਣ ਦੀ ਸੀਗੀ, ਉਹ ਬਾਈ ਜੀ ਬਿਲਕੁਲ ਫੈਸਿਲਿਟੀ ਮਿਲੂਗੀ।
ਹੂੰ, ਠੀਕ ਹੈ। ਮੰਨ ਲਓ ਆਪਾਂ ਨੂੰ ਇੱਥੇ ਉਹ ਸਹੂਲਤ ਮਿਲਣੀ ਆ।
ਉਹਦੇ ਨਾਲ ਤੁਹਾਨੂੰ ਗਲਾਸ ਗਾਰਡ ਮਿਲੂਗਾ ਬਾਈ ਜੀ, ਜੇ ਤੁਸੀਂ ਐਂਡਰੋਇਡ ਮਾਡਲ ਲੈਂਦੇ ਹੋ, ਠੀਕ ਹੈ ਨਾ ਜੀ, ਆਫਰ ਵੀ ਮਿਲੂਗੀ ਤੇ ਉਹਦੇ ਨਾਲ ਗਲਾਸ ਗਾਰਡ, ਕਵਰ ਤੇ ਲੈਮੀਨੇਸ਼ਨ ਐਕਸਟਰਾ ਬਾਈ ਜੀ ਨਾਲ ਫ੍ਰੀ ਆਫ ਕਾਸਟ ਦਿੱਤਾ ਜਾਊ।
ਠੀਕ ਹੈ, ਠੀਕ ਹੈ। ਅੱਛਾ ਬਾਈ ਜੀ, ਇੱਕ ਜਿਵੇਂ ਹੁਣ ਏਸੀਆਂ ਦੇ ਨਾਲ ਜਿੱਥੇ ਵੋਲਟੇਜ ਦੀ ਪ੍ਰੋਬਲਮ ਆਉਂਦੀ ਆ ਹਨਾ, ਵੱਡੀ ਦਿੱਕਤ ਆਉਂਦੀ ਆ, ਕਿਉਂਕਿ ਜਿਵੇਂ ਗਰਮੀਆਂ ਦੇ ਵਿੱਚ ਆ ਕੇ ਲਾਈਟ ਤਕਰੀਬਨ ਪਿੰਡਾਂ ਦੇ ਵਿੱਚ ਵੀ ਸ਼ਹਿਰਾਂ ਦੇ ਵਿੱਚ ਵੀ ਵੋਲਟੇਜ ਘਟ ਜਾਂਦੀ ਆ।
ਹਾਂਜੀ ਬਿਲਕੁਲ ਬਿਲਕੁਲ ਜੀ।
ਸੋ ਨਾਲ ਜਿਹੜੇ ਸਟੈਬਲਾਈਜ਼ਰ ਵਗੈਰਾ ਮਿਲਦੇ ਆ, ਉਹ ਤੇ ਵੀ ਕੋਈ ਆਪਣਾ ਹੈਗਾ ਕੋਈ ਵਧੀਆ ਸਟੈਬਲਾਈਜ਼ਰ ਤੇ?
ਬਾਈ ਜੀ ਮੰਨ ਕੇ ਚੱਲੋ ਵੀ ਜਿਵੇਂ ਹੁਣ ਆਪਣੇ ਪਿੰਡਾਂ ਦੇ ਵਿੱਚ ਲਾਈਟ ਦੀ ਸਮੱਸਿਆ ਵੀ ਰਹਿੰਦੀ ਹੈ ਤੇ ਹੁਣ ਸ਼ਹਿਰ ਦੇ ਵਿੱਚ ਵੀ ਸਮੱਸਿਆ ਆਉਣ ਲੱਗ ਗਈ, ਠੀਕ ਹੈ ਨਾ ਜੀ।
ਹਾਂ, ਦਿੱਕਤ ਆਉਂਦੀ ਆ। ਹਾਂਜੀ ਹਾਂ,
ਜਿੱਥੇ ਲਾਈਟ ਆਪਣੀ ਘੱਟ ਹੋਊਗੀ ਜੀ, ਉੱਥੇ ਸਟੈਪਲਾਈਜ਼ਰ ਨੇ ਪੂਰੀ ਕਰਨੀ ਹੈ।
ਠੀਕ ਹੈ, ਪੂਰੇ ਹਾਂ ਉਸੇ ਨੇ ਦੇਣੀ।
ਜਿਵੇਂ ਮੰਨ ਕੇ ਚੱਲੋ ਵੀ ਨੱਬੇ ਅੱਪ ਦਾ ਜੀ, ਨੱਬੇ ਅੱਪ ਦਾ ਰੈਗੂਲਰ ਚੱਲ ਰਿਹਾ, ਜਿੱਥੇ ਲਾਈਟ ਉਹਨੇ ਪੂਰੀ ਕਰਨੀ ਹੈ।
ਹਾਂਜੀ ਹਾਂ, ਸਹੀ ਆ।
ਜਿੱਥੇ ਘੱਟ ਆ ਰਹੀ ਹੈ, ਜਿੱਥੇ ਪ੍ਰੋਪਰ ਹੈਗੀ ਹੈ, ਉੱਥੇ ਸੱਠ ਅੱਪ ਦਾ ਵੀ ਬਾਈ ਜੀ ਕੰਮ ਚੱਲ ਜੂ।
ਹਾਂ, ਉੱਥੇ ਚੱਲ ਜਾਂਦਾ।
ਹਾਂ, ਹੁਣ ਆਪਣੇ ਕੋਲੇ ਬਾਈ ਜੀ ਮੰਨ ਕੇ ਚੱਲੋ ਵੀ
ਆ ਜਾਓ ਬਾਈ, ਦਿਖਾ ਦਿਓ। ਅੱਛਾ, ਆਹ ਵਾਲਾ ਹੈਗਾ।
ਆਪਣੇ ਕੋਲੇ ਬਾਈ ਜੀ ਗੋਦਰੇਜ ਕੰਪਨੀ ਦਾ, ਠੀਕ ਹੈ ਨਾ ਜੀ, ਸਾਰਾ ਜੈਨੂਨ ਹੋਊਗਾ, ਪੱਕਾ ਬਿੱਲ ਮਿਲੂਗਾ ਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਇਹਦੇ ਨਾਲ ਕੀ ਹੈ, ਕੰਪਨੀ ਦੀ ਤਿੰਨ ਸਾਲ ਦੀ ਵਾਰੰਟੀ ਹੈ ਜੀ, ਠੀਕ ਹੈ ਜੀ,
ਠੀਕ ਹੈ। ਮੰਨ ਲਾ ਵੀ ਤਿੰਨ ਸਾਲ ਦੀ ਮਿਲੂ ਇਹਦੇ ਨਾਲ ਵਾਰੰਟੀ।
ਤਿੰਨ ਸਾਲ ਦੀ ਵਾਰੰਟੀ ਮਿਲੂਗੀ।
ਵੈਸੇ ਕੀ ਮਿਲਦੀ ਹੁੰਦੀ ਹੈ ਇਹਦੇ ਨਾਲ ਵਾਰੰਟੀ?
ਵੈਸੇ ਤਾਂ ਬਾਈ ਜੀ ਓਵਰਆਲ ਮਾਰਕੀਟ 'ਚ ਦੋ ਸਾਲ ਦੀ ਚੱਲੀ ਜਾਂਦੀ ਹੈ।
ਠੀਕ ਹੈ, ਇਹ ਤਿੰਨ ਸਾਲ ਕੰਪਨੀ ਵੱਲੋਂ ਮਿਲਣੀ ਹੈ।
ਗੋਦਰੇਜ ਦੀ ਕੰਪਨੀ ਵੱਲੋਂ ਮਿਲਣੀ ਹੈ ਬਾਈ ਜੀ, ਵਿਦ ਤੁਹਾਨੂੰ ਜੀ ਐਸ ਟੀ ਬਿੱਲ ਮਿਲਣਾ ਜੀ।
ਤੇ ਕਿਤੇ ਕੋਈ ਰੇਟ ਦਾ ਤਾਂ ਨਹੀਂ ਬਾਹਲਾ ਬਾਈ ਡਿਫਰੈਂਟ ਹੈਗਾ ਜਿਵੇਂ?
ਬਾਈ ਜੀ ਮੈਂ ਕਹਿੰਦਾ ਇੱਕ ਵੀ ਪੈਸੇ ਦੀ ਦਿੱਕਤ ਨਹੀਂ ਹੋਊਗੀ ਬਾਈ ਜੀ, ਬੇਫਿਕਰ ਹੋ ਕੇ ਆਓ ਤੇ ਬੇਫਿਕਰ ਹੋ ਕੇ ਲੈ ਕੇ ਜਾਓ, ਇਸ ਚੀਜ਼ ਦੀ ਫੁੱਲ ਗਾਰੰਟੀ ਹੋਊ।
ਲਓ ਜੀ, ਵੱਡੀ ਗੱਲ ਤਾਂ ਇਹ ਹੁੰਦੀ ਆ ਕਿ ਜੇ ਆਪਾਂ ਨੂੰ ਕਿਸੇ ਚੀਜ਼ ਦੀ ਗਾਰੰਟੀ ਵਾਰੰਟੀ ਰੇਟ ਵੱਧ ਮਿਲਦੀ ਆ ਤਾਂ ਰੇਟ ਦਾ ਜ਼ਰੂਰ ਉੱਥੇ ਡਿਫਰੈਂਸ ਹੁੰਦਾ, ਪਰ ਬਾਈ ਕਹਿੰਦੇ ਵੀ ਰੇਟ ਮਾਰਕੀਟ ਦੇ ਨਾਲੋਂ ਤੁਹਾਨੂੰ ਘੱਟ ਮਿਲੂਗਾ। ਸੋ ਜ਼ਰੂਰ ਵਿਜ਼ਿਟ ਕਰਿਓ। ਅੱਛਾ ਬਾਈ, ਜਿਵੇਂ ਹੁਣ ਗਰਮੀਆਂ ਦੇ ਵਿੱਚ ਆ ਕੇ ਜਿਵੇਂ ਲਾਈਟਾਂ ਦੇ ਵੀ ਕੱਟ ਲੱਗ ਜਾਂਦੇ ਆ ਹਨਾ, ਸੋ ਜਿਵੇਂ ਤੁਸੀਂ ਆਹ ਬੈਟਰੀ ਰੱਖਿਆ, ਕਿਹੜੀ ਕੰਪਨੀ ਦੇ ਬੈਟਰੀ ਆ ਤੇ ਇਹਦੇ ਵਿੱਚ ਕੀ ਕੁਝ ਆਪਾਂ ਨੂੰ ਮਿਲੂਗਾ?
ਹਾਂਜੀ ਬਾਈ। ਬਾਈ ਜੀ ਇਹ ਐਮਰੋਨ ਕੰਪਨੀ ਦੇ ਬੈਟਰੀ ਹੈ ਜੀ, ਤੇ ਇਹਦੇ 'ਚ ਬਾਈ ਜੀ ਦੋ ਕੁਆਲਿਟੀਆਂ ਆਉਂਦੀਆਂ, ਇੱਕ ਤਾਂ ਡੇਢ ਸੌ ਐਮ ਐਚ ਆਉਂਦਾ ਬਾਈ ਜੀ, ਇੱਕ ਆਉਂਦਾ ਦੋ ਸੌ ਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ। ਅੱਛਾ, ਠੀਕ ਹੈ।
ਮੰਨ ਕੇ ਚੱਲੋ ਵੀ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਕੀ ਚੱਲ ਰਿਹਾ ਵੀ ਕਈਆਂ ਦੇ ਡੱਬੇ ਦੇ ਉੱਤੇ ਲਿਖਿਆ ਹੁੰਦਾ ਬਾਈ ਜੀ ਦੋ ਸੌ ਵੀਹ, ਬਟ ਉਹ ਦੋ ਸੌ ਵੀਹ ਨਹੀਂ, ਹਾਂ ਦੋ ਸੌ ਵੀਹ ਨਹੀਂ ਹੁੰਦਾ, ਉਹ ਦੋ ਸੌ ਐਮ ਐਚ ਕਲੀਅਰ ਹੋਊਗਾ ਬਾਈ।
ਹਾਂ, ਉੱਪਰ ਮੈਂਸ਼ਨ ਹੁੰਦਾ। ਉਹ ਕਿੰਨਾ ਹੋਊ ਫਿਰ? ਅੱਛਾ,
ਹਾਂ, ਜਿਹੜਾ ਕੰਪਨੀ ਜੈਨੂਨ ਕਹਿੰਦੀ ਹੈ ਉਹ ਜੈਨੂਨ ਹੀ ਹੋਊਗਾ, ਠੀਕ ਠੀਕ ਹੈ ਨਾ?
ਠੀਕ ਆ। ਮੰਨ ਲਓ ਵੀ ਉਹ ਨਹੀਂ ਹੋਊਗਾ।
ਹਾਂ, ਓਨਾ ਹੀ ਹੋਊਗਾ ਬਾਈ ਜੀ।
ਠੀਕ ਹੈ।
ਠੀਕ ਹੈ ਨਾ? ਬਾਕੀ ਜਿਹੜਾ ਵੀ ਮੰਨ ਕੇ ਚੱਲੋ ਵੀ ਬੈਟਰਾ ਲੈ ਕੇ ਜਾਂਦਾ ਹੈ, ਵੀਰ ਭਰਾ ਕੋਲੇ ਪਹਿਲਾਂ ਵੀ ਪੁਰਾਣਾ ਬੈਟਰਾ ਲੱਗਿਆ ਹੁੰਦਾ ਹੈ।
ਉਹ ਸਭ ਪੁਰਾਣੇ ਬੈਟਰੀ ਜਿਵੇਂ ਹੁੰਦੇ ਆ ਘਰਾਂ 'ਚ।
ਠੀਕ ਹੈ, ਹਾਂ। ਜਿਵੇਂ ਪੁਰਾਣੇ ਬੈਟਰੇ ਲੱਗੇ ਹੁੰਦੇ ਨੇ ਬਈ, ਕੰਮ ਛੱਡ ਜਾਂਦੇ ਨੇ।
ਠੀਕ ਹੈ।
ਠੀਕ ਹੈ ਨਾ ਜੀ? ਉਹ ਉਹਨੂੰ ਖਾਲੀ ਕਰਕੇ ਬਾਈ ਜੀ ਰਾਤ ਨੂੰ ਤਿੰਨ ਚਾਰ ਘੰਟੇ ਉਹਨੂੰ ਟੇਢਾ ਕਰ ਦਿਓ, ਪਾਣੀ ਸਾਰਾ ਕੱਢ ਦਿਓ।
ਸਹੀ ਆ।
ਸਾਰਾ ਕੱਢ ਕੇ ਜਿੰਨਾ ਚਿਰ ਬਾਈ ਉਹ ਨੁੱਚੜਦਾ ਨਹੀਂ, ਓਨਾ ਚਿਰ ਉਹਨੂੰ ਟੇਢਾ ਰਹਿਣ ਦਿਓ। ਜਦੋਂ ਖਾਲੀ ਹੋ ਗਿਆ ਸਾਰਾ, ਉਸ ਤੋਂ ਬਾਅਦ ਸਾਡੇ ਕੋਲੇ ਲੈ ਆਇਓ ਬਾਈ ਜੀ। ਜਿਹੜਾ ਮੰਨ ਕੇ ਚੱਲੋ ਮੌਕੇ ਦਾ ਰੇਟ ਹੋਊਗਾ ਜਾਂ ਇੱਕ ਸੌ ਪੰਦਰਾਂ ਜਾਂ ਇੱਕ ਸੌ ਅਠਾਰਾਂ ਜਾਂ ਇੱਕ ਸੌ ਵੀਹ ਰੁਪਏ ਕਿਲੋ ਹੈ, ਉਹੀ ਜਿਹੇ ਹਿਸਾਬ ਨਾਲ ਆਪਾਂ ਬਾਈ ਜੀ ਕੱਟ ਕੇ ਤੇ ਉਹਨੂੰ ਆਪਾਂ ਨ- ਹਾਂ।
ਸਹੀ ਆ। ਹਾਂ। ਅੱਛਾ ਵੀ ਉਹ ਵੇਟ ਕਰ ਲਓਗੇ, ਜਿੰਨੇ ਦਾ ਵੀ ਬਣਿਆ ਅਗਲੇ ਦੇ ਰੁਪਈਏ ਸਾਹਮਣੇ ਬਣਾ ਕੇ ਦੇ ਦੋਗੇ।
ਹਾਂਜੀ ਬਾਈ ਜੀ, ਬਿਲਕੁਲ ਬਾਈ ਜੀ, ਬਿਲਕੁਲ।
ਤੇ ਇਹਦੇ ਚ ਮੰਨ ਲਓ ਜਿਵੇਂ ਬਾਈ ਹੁਣ ਜੇ ਕਿਸੇ ਨੇ ਕੂਲਰ ਵਗੈਰਾ ਚਲਾਉਣੇ ਨੇ ਤਾਂ ਉਹਦੇ ਹਿਸਾਬ ਨਾਲ ਇਹ ਬੈਟਰੀ ਸਹੀ ਰਹਿਣਗੇ ਫਿਰ?
ਹਾਂਜੀ। ਉਹਦੇ ਹਿਸਾਬ ਨਾਲ ਬਾਈ ਜੀ ਫਿਰ ਉੱਥੇ ਡੇਢ ਸੌ ਨਹੀਂ ਕੰਮ ਕਰੂਗਾ, ਉੱਥੇ ਦੋ ਸੌ ਐਮ ਐਚ ਕੰਮ ਕਰੂ।
ਆਪਾਂ ਨੂੰ ਆਪਣੇ ਕੋਲੇ ਉਹ ਮਿਲਦਾ ਹੈ?
ਹਾਂ ਬਿਲਕੁਲ ਜੀ, ਆਪਣੇ ਕੋਲੇ ਦੋ ਸੌ ਐਮ ਐਚ ਦਾ ਬੈਟਰਾ ਪਿਆ ਬਾਈ ਜੀ।
ਠੀਕ ਆ, ਮੰਨ ਲਓ ਵੀ ਆਪਾਂ ਨੂੰ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣੀ, ਜੇ ਕਿਸੇ ਨੇ ਵੱਡਾ ਲੈਣਾ ਉਹ ਵੀ ਮਿਲ ਜੂ, ਜੇ ਕਿਸੇ ਨੇ ਆਪਦੇ ਘਰ ਦੇ ਹਿਸਾਬ ਨਾਲ, ਲੋੜ ਦੇ ਹਿਸਾਬ ਨਾਲ ਕੋਈ ਵੀ ਚੀਜ਼ ਲੈਣੀ ਹੈ ਤਾਂ ਮਿਲ ਜਾਣੀ।
ਉੱਥੇ ਤੁਹਾਨੂੰ ਹਾਂ ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ।
ਸੋ ਬਾਈ ਬੈਟਰੀਆਂ ਦੀ ਆਪਾਂ ਨੂੰ ਵੈਰਾਈਟੀ ਤਕਰੀਬਨ ਵੇਖ ਲਈ ਤੁਸੀਂ, ਬੈਟਰੀਆਂ ਦੀ ਬਹੁਤ ਵੈਰਾਈਟੀ ਹੈ ਇਹਨਾਂ ਕੋਲ। ਸੋ ਜਰੂਰ ਤੁਸੀਂ ਇਹ ਚੀਜ਼ ਤੇ ਵੀ ਧਿਆਨ ਕਰਿਓ ਕਿ ਬਾਈ ਨੇ ਜਿਵੇਂ ਦੱਸਿਆ ਕਿ ਡੱਬਿਆਂ ਦੀ ਪੈਕਿੰਗ ਤੇ ਕੁਝ ਹੋਰ ਹੁੰਦਾ, ਪਰ ਜਿਹੜੀ ਕੰਪਨੀ ਦੀ ਲਿਖੀ ਹੋਊਗੀ ਤਾਂ ਉਹ ਸੇਮ ਜਿਹੜੀ ਕੁਆਲਿਟੀ ਮਿਲੂਗੀ। ਸਹੀ ਆ। ਸੋ ਬਾਈ ਆਫਰ ਤੁਸੀਂ ਸੁਣ ਹੀ ਲਏ ਆ ਸਾਰੇ ਕਿ ਬਾਈਆਂ ਕੋਲੇ ਏਸੀ ਤੋਂ ਲੈ ਕੇ ਛੋਟੀ ਤੋਂ ਛੋਟੀ ਚੀਜ਼ ਮੋਬਾਈਲਾਂ ਦੇ ਉੱਤੇ ਹਰ ਤਰ੍ਹਾਂ ਦੇ ਆਫਰ ਮਿਲਦੇ ਆ। ਸੋ ਬਾਈਆਂ ਨਾਲ ਜਰੂਰ ਕੰਟੈਕਟ ਕਰਿਓ। ਇੱਕ ਵਾਰ ਨੰਬਰ ਬਾਈ ਬੋਲ ਦੇ, ਬਾਕੀ ਆਪਾਂ ਸਕਰੀਨ ਤੇ ਵੀ ਚਲਾ ਦਿਆਂਗੇ।
ਅਠਾਨਵੇਂ ਜ਼ੀਰੋ ਅਠਾਨਵੇਂ ਪੈਂਹਠ ਜ਼ੀਰੋ ਪੈਂਹਠ ਬਾਈ ਜੀ, ਇੱਕ ਹੈਗਾ ਅਠਾਨਵੇਂ ਜ਼ੀਰੋ ਅਠਾਨਵੇਂ ਤਰੇਹਠ ਜ਼ੀਰੋ ਤਰੇਹਠ ਜੀ।
ਸੋ ਲੋਕੇਸ਼ਨ ਤੁਸੀਂ ਚੈੱਕ ਕਰ ਲਈ ਸਾਰੀ। ਸੋ ਬਾਈਆਂ ਨਾਲ ਜਰੂਰ ਕੰਟੈਕਟ ਕਰਿਓ, ਕਿਸੇ ਵੀ ਚੀਜ਼ ਦੀ ਲੋੜ ਹੋਈ ਬਾਈਆਂ ਦੇ ਨਾਲ ਕੰਟੈਕਟ ਕਰਕੇ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਸੋ ਬਹੁਤ ਧੰਨਵਾਦ, thank you.